ਭਰਾ ਪਨੀਰੀਆਂ ਅਗੇਤੀਆਂ ਬੀਜ ਲੈਂਦੇ ਨੇ, ਜਿਵੇਂ ਅੱਜ ਮੁੱਛਲ 1401 ਤੇ 1886 ਤੇ PR 131, ਇਹ ਵੈਰਾਈਟੀਆਂ ਜ਼ਿਆਦਾ ਅਗੇਤੀਆਂ ਲਾਈਆਂ ਆਪਾਂ ਨੂੰ ਕਿੰਨਾ ਕੁ ਨੁਕਸਾਨ ਕਰਦੀਆਂ ਨੇ ਤੇ ਇਹਨਾਂ ਦਾ ਸੀਡ ਟਰੀਟਮੈਂਟ ਕਰਨਾ ਕਿਉਂ ਜ਼ਰੂਰੀ ਹੈ। ਬਾਸਮਤੀ ਦੀਆਂ ਦੋ ਲੌਂਗ ਟਾਈਮ ਦੀਆਂ ਕਿਸਮਾਂ ਨੇ, 1886 ਤੇ ਮੁੱਛਲ 1401, ਤੇ PR 131 ਦੀ ਵੀ ਜਾਣਕਾਰੀ ਦੇਵਾਂਗੇ। ਕਿਸਾਨ ਡਰੇ ਹੋਏ ਆ ਵੀ ਇਹਦੇ ਵਿੱਚ ਬੌਨੇ ਬੂਝਿਆਂ ਦੀ ਪ੍ਰੋਬਲਮ ਕਿਉਂ ਆਉਂਦੀ ਹੈ ਤੇ ਪਨੀਰੀ ਬੀਜਣ ਦਾ ਸਹੀ ਸਮਾਂ ਕਿਹੜਾ ਹੈ, ਮਈ ਦੇ ਕਿਹੜੇ ਤਰੀਕ ਤੇ ਜ਼ਰੂਰੀ ਹੈ, ਘੱਟੋ ਘੱਟ ਕਿੰਨੀ ਤਰੀਕ ਹੋਵੇ, ਵੱਧ ਤੋਂ ਵੱਧ ਕਿੰਨੀ ਤਰੀਕ ਹੋਵੇ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਕੁਝ ਕੁ ਕਿਸਮਾਂ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਦੀ ਪਨੀਰੀ 20-25 ਮਈ ਦੀ ਬੀਜੀ 15-20 ਮਈ ਦੇ ਨਾਲੋਂ ਜ਼ਿਆਦਾ ਕਾਮਯਾਬ ਹੁੰਦੀ ਹੈ। ਹੁਣ PR 131 ਹੈ ਜਾਂ ਮੁੱਛਲ 1401 ਤੇ 1886 ਹੈ, ਇਹਦੀ ਪਨੀਰੀ ਵਿੱਚ ਕਿਸਾਨ ਭਰਾਵਾਂ ਨੇ 15 ਮਈ, 10 ਮਈ ਤੱਕ ਵੀ ਜਿਹੜਾ ਛਿੱਟਾ ਦਿੱਤਾ ਹੈ, ਉਹਦਾ ਨੁਕਸਾਨ ਕੀ ਹੋ ਸਕਦਾ? ਪਿਛਲੇ ਸਾਲ ਜਿਹੜਾ ਨੁਕਸਾਨ ਹੋਇਆ ਉਹਦੇ ਬਾਰੇ ਵੀ ਦੱਸਾਂਗੇ ਤੇ PR 131 ਦੇ ਵਿੱਚ ਬੌਨੇ ਬੂਝਿਆਂ ਤੋਂ ਵੀ ਕਿਸਾਨ ਬੜੇ ਡਰੇ ਹੋਏ ਆ, ਉਹਦਾ ਵੀ ਤੁਹਾਨੂੰ ਹੱਲ ਦੱਸਾਂਗੇ ਵੀ ਆਉਂਦਾ ਕਾਹਦੇ ਵਾਸਤੇ ਹੈ, ਵੀ ਕਿਹੜੇ ਦਿਨਾਂ ਦੇ ਵਿੱਚ ਪਨੀਰੀ ਜਿਹੜੀ ਜ਼ਿਆਦਾ ਕਾਮਯਾਬ ਹੈ, ਕਿਉਂਕਿ ਹਰ ਰੋਜ਼ ਕਿਸਾਨਾਂ ਦੇ ਨਾਲ ਮਿਲਦੇ ਜੁਲਦੇ ਰਹਿੰਦੇ ਆ। ਜਿੱਥੇ ਤੁਸੀਂ ਪੁੂਸਾ ਬਾਸਮਤੀ 1886 ਤੇ ਮੁੱਛਲ 1401 ਦੀ ਪਨੀਰੀ ਬੀਜਣੀ ਹੈ, ਇੱਕ ਦਿਨ ਪਹਿਲਾਂ ਤੁਸੀਂ ਬਵਿਸਟਨ ਕਾਰਬਨੇਜਮ ਆਉਂਦਾ ਜਿਹੜਾ, ਉਹਦੇ ਨਾਲ ਵੀ ਕਿਸੇ ਡਰੰਮ ਦੇ ਵਿੱਚ ਬੀਜ ਨੂੰ ਪਾ ਕੇ ਵਿੱਚ ਤੁਸੀਂ ਉਹਦੇ ਕਾਰਬਨੇਜਮ ਵਗੈਰਾ ਪਾ ਸਕਦੇ ਹੋ, ਜਾਂ ਤੁਸੀਂ ਥੈਪਨੋਡ ਮਿਥਾਈਲ ਪਾ ਸਕਦੇ ਹੋ ਜਾਂ 1263 ਪਾ ਸਕਦੇ ਹੋ, ਕਿਉਂਕਿ ਇਹਦੇ ਨਾਲ ਜਿੰਨਾ ਕੁ ਵੀ ਬੀਜ ਦੇ ਵਿੱਚ ਕੋਈ ਫੰਗਸ ਹੁੰਦੀ ਆ ਉਹ ਪਰੇ ਹੋ ਜਾਂਦੇ ਆ। ਦੂਸਰੀ ਗੱਲ, ਜਿਹੜਾ ਹਲਕਾ ਫੁਲਕਾ ਬੀਜ ਹੁੰਦਾ ਆਪਾਂ ਉਹਨੂੰ ਜਿਹੜਾ ਪਰੇ ਕਰਕੇ ਪਰੇ ਕਰ ਦਿੰਦੇ ਆ। ਹੁਣ ਕਿਸਾਨਾਂ ਨੇ ਕੀ ਕੀਤਾ ਵੀ ਜਿਹੜੀਆਂ ਪਨੀਰੀਆਂ ਨੇ ਕੁਛ ਕੁ ਇੰਨੀਆਂ ਅਗੇਤੀਆਂ ਬੀਜ ਲਈਆਂ ਵੀ ਕਹਿੰਦੇ ਯਾਰ 12-15 ਮਈ ਨੂੰ ਪਨੀਰੀ ਬੀਜ ਲਈ, ਵੀ 12-15 ਜੂਨ ਨੂੰ ਬਾਈ ਆਪਾਂ ਲਾ ਦਿਆਂਗੇ ਇਹਨੂੰ, ਗੇਤੀ ਵੱਢ ਲਾਂਗੇ, ਵੱਢ ਕੇ ਆਪਾਂ ਗੇਤਾ ਇਹਦਾ ਮੰਡੀਕਰਨ ਕਰ ਦਿਆਂਗੇ। ਇਸ ਤਰ੍ਹਾਂ ਦੀਆਂ ਬਈ ਆਪਾਂ ਸਕੀਮਾਂ ਨਾ ਲਾਓ, ਖਾਸ ਕਰ ਬਾਸਮਤੀ ਦੇ ਨਾਲ, ਇਹਦਾ ਪੱਟਾ ਤੁਹਾਡੇ ਹੀ ਗਲ ਦੇ ਵਿੱਚ ਪੈ ਜਾਊਗਾ। ਕਾਰਨ ਬਈ ਇਹ ਜਿਹੜੀ ਬਾਸਮਤੀ ਹੈ, ਚਾਹੇ 86 ਹੈ ਚਾਹੇ 1401 ਹੈਗੀ, ਇਹ 20 ਤੋਂ 25 ਮਈ ਦੀ ਪਨੀਰੀ ਹੀ ਕਾਮਯਾਬ ਆ। 20 ਮਈ ਤੋਂ ਪਹਿਲਾਂ ਤਾਂ ਕੋਈ ਕੰਮ ਹੀ ਨਹੀਂ ਹੈਗਾ। ਜੇ ਤੁਸੀਂ ਬਾਹਲੇ ਕਾਹਲੇ ਹੋ ਤਾਂ 20 ਮਈ ਨੂੰ ਦੇਖ ਲਓ, ਨਹੀਂ 20 ਮਈ ਤੋਂ ਬਾਅਦ ਬਾਅਦ 25-30 ਮਈ ਤੱਕ ਜਿਵੇਂ ਮਰਜ਼ੀ ਇਹਦੀ ਪਨੀਰੀ ਦਾ ਤੁਸੀਂ ਛਿੱਟਾ ਦੇ ਲਓ। ਕਾਰਨ ਵੀ ਜਿੰਨੀ ਆਪਾਂ ਇਹਨੂੰ ਗੇਤੀ ਲਾਉਂਦੇ ਆ ਬਾਈ ਗਰਮੀ ਦੇ ਵਿੱਚ, ਜਿੰਨੀ ਇਹਨੂੰ ਆਪਾਂ 25-30 ਜੂਨ ਦੇ ਲਗਭਗ ਇਹਦੀ ਟਰਾਂਸਪਲਾਂਟਿੰਗ ਕਰਦੇ ਹਾਂ, ਇੱਕ ਤਾਂ ਇਹਦੇ ਵਿੱਚ ਝੰਡੇ ਰੋਗ ਦੀ ਬਹੁਤ ਘੱਟ ਸਮੱਸਿਆ ਆਉਂਦੀ ਹੈ। ਪਿਛਲੇ ਸਾਲ ਜਿਹੜੇ ਕਿਸਾਨਾਂ ਨੇ ਅਗੇਤੀਆਂ ਲਾਈਆਂ 86 ਚਾਹੇ 1401, ਬੜਾ ਬੁਰਾ ਹਾਲ ਕੀਤਾ ਝੰਡੇ ਰੋਗ ਨੇ। ਕਿਉਂਕਿ ਫਿਰ ਪਤਾ ਕੀ ਹੁੰਦਾ, ਫਿਰ ਸੋਸ਼ਲ ਮੀਡੀਆ 'ਤੇ ਸਭ ਤੋਂ ਵੱਧ ਅੱਖ ਆ ਜਾਂਦੀ ਹੈ, ਬਈ ਸੋਸ਼ਲ ਮੀਡੀਆ ਵਾਲਿਆਂ ਨੇ ਯਾਰ ਸਾਨੂੰ ਮੁੱਛਲ ਲਵਾਤੀ, ਇਹ ਹੋ ਗਿਆ, ਉਹ ਹੋ ਗਿਆ। ਕਿਉਂਕਿ ਜਿਹੜੀ ਮੁੱਛਲ ਲਾਉਣੀ ਹੈ, ਜੇ ਸਾਡੀ ਗੱਲ ਨਹੀਂ ਸੁਣਨੀ ਤਾਂ ਜਿਹੜੇ ਤੁਹਾਡੇ ਪਿੰਡ ਦੇ ਵਿੱਚ 4 ਸਾਲ 5 ਸਾਲ ਤੋਂ ਬਾਸਮਤੀ ਲਾ ਰਹੇ, ਤੁਸੀਂ ਉਹਨਾਂ ਦੀ ਗੱਲ ਸੁਣ ਕੇ ਦੇਖ ਲਓ, ਉਹ ਤੁਹਾਨੂੰ ਇਹੀ ਰਾਏ ਦੇਣਗੇ ਵੀ ਬਾਈ ਇਹਦੀ ਪਨੀਰੀ ਬਾਹਲੀ ਅਗੇਤੀ ਕਾਮਯਾਬ ਨਹੀਂ। ਕਿਉਂਕਿ ਕਿੰਨੀ ਮਰਜ਼ੀ ਇਹਨੂੰ ਤੁਸੀਂ ਸਕੀਮਾਂ ਲਾ ਲਓ ਵੀ ਅਗੇਤੀ ਵੱਢ ਲਾਂਗੇ, ਇਹਨੇ ਆਪਦੇ ਹਿਸਾਬ ਦੇ ਨਾਲ ਹੀ ਆਉਣਾ। ਕਿਉਂਕਿ ਕਈ ਵਾਰ ਜਦੋਂ ਜ਼ਿਆਦਾ ਅਗੇਤੀ ਲੱਗ ਜਾਂਦੀ, ਝੰਡਾ ਰੋਗ ਆਉਂਦਾ ਜਾਂ ਕਾਫੀ ਬਿਮਾਰੀਆਂ ਦਾ ਸਾਹਮਣਾ ਆਪਾਂ ਨੂੰ ਕਰਨਾ ਪੈਂਦਾ। ਕੁਝ ਜ਼ਿਆਦਾ ਇਹਦੇ ਵਿੱਚ ਜਿਹੜਾ ਤੁਸੀਂ ਜ਼ਿਆਦਾ ਗਰੋਥ ਪ੍ਰਮੋਟਰ ਵੀ ਨਹੀਂ ਪਾਉਣਾ। ਜਿਵੇਂ ਆਪਾਂ ਪਰਮਲ ਵੈਰਾਈਟੀਆਂ ਦੇ ਵਿੱਚ ਕਦੇ ਕੁਛ ਪਾਤਾ, ਕਦੇ ਕੁਛ ਪਾਤਾ, ਜਿਹੜੀ ਬਾਸਮਤੀ ਹੁੰਦੀ ਹੈ ਇਹਦੇ ਵਿੱਚ ਆਪਾਂ ਕੋਈ ਗਰੋਥ ਵਾਸਤੇ ਵੀ ਕੋਈ ਹੱਦੋਂ ਵੱਧ ਚੀਜ਼ ਨਹੀਂ ਪਾ ਸਕਦੇ, ਉਹ ਵੀ ਝੰਡੇ ਰੋਗ ਦਾ ਜਿਹੜਾ ਵੱਡਾ ਕਾਰਨ ਬਣ ਜਾਂਦੀ ਹੈ। ਅਤੇ ਬਸ ਜਿਹੜੀਆਂ ਪਨੀਰੀਆਂ ਬਾਈ 20 ਤੋਂ 25 ਮਈ ਵਾਲੀਆਂ ਠੀਕ ਰਹਿਣੀਆਂ, ਜਿਹੜੀਆਂ ਨੇ ਪਹਿਲਾਂ ਬੀਜਤੀਆਂ ਉਹ ਹੁਣ ਆਪਣਾ ਵਿਚਾਰ ਲਓ ਵੀ ਅਸੀਂ ਨੇ ਕਰਨਾ ਕੀ ਹੈ। ਹੁਣ ਗੱਲ ਆਉਂਦੀ ਹੈ PR 131, PA ਲੁਧਿਆਣੇ ਦੀ ਕਿਸਮ ਹੈ, PR 114 ਦੇ ਵਿੱਚੋਂ ਸੋਧ ਕੇ ਬਣਾਈ ਗਈ ਹੈ। PR 131 ਕਾਫੀ ਵੱਡੇ ਏਰੀਏ ਦੇ ਵਿੱਚ ਲੱਗ ਰਹੀ ਹੈ। PR 131 ਦੀ ਵੀ ਬਾਈ ਪਨੀਰੀ ਕਿਸਾਨ ਭਰਾਵਾਂ ਨੇ ਅਗੇਤੀ ਬੀਜੀ ਆ, ਉਹ ਅਗੇਤੀ ਪਨੀਰੀ ਕਾਮਯਾਬ ਨਹੀਂ। ਇਹਦੀ ਪਨੀਰੀ ਤੁਸੀਂ 20 25 ਜੂਨ ਤੱਕ, 25 ਜੂਨ ਤੱਕ ਜਿਹੜੀ 20 25 ਸੌਰੀ ਮਈ ਤੱਕ ਜਿਹੜੀ ਇਹਦੀ ਪਨੀਰੀ ਦਾ ਛਿੱਟਾ ਦਿਓ, 20 25 ਜੂਨ ਤੱਕ ਇਹਦੀ ਟਰਾਂਸਪਲਾਂਟਿੰਗ ਕਰ ਦਿਓ। ਕਿਉਂਕਿ ਜੇ 25 ਜੂਨ ਨੂੰ ਤੁਸੀਂ ਟਰਾਂਸਪਲਾਂਟਿੰਗ ਕਰਦੇ ਹੋ ਤਾਂ 18 20 ਅਕਤੂਬਰ ਤੱਕ ਇਹ ਆਰਾਮ ਦੇ ਨਾਲ ਕੱਟੀ ਜਾਣੀ ਹੈ। ਵੈਸੇ ਤਾਂ ਪਿਛਲੇ ਸਾਲ ਕਿਸਾਨਾਂ ਨੇ ਮਈ 'ਚ ਵੀ ਆਪਣੇ ਅੱਗੇ ਜੁਲਾਈ 'ਚ ਵੀ ਟਰਾਂਸਪਲਾਂਟਿੰਗ ਕੀਤੀ ਸੀ, ਪਰ ਕਾਰਨ ਕੀ ਆ ਬਾਈ, ਫਿਰ ਅੱਗੇ ਜਾ ਕੇ ਠੰਡ ਆ ਜਾਂਦੀ ਹੈ, ਫਿਰ ਨਵੰਬਰ ਦੇ ਵਿੱਚ ਚਲੀ ਜਾਂਦੇ ਆ। ਇਹਦੀ ਬਸ ਤੁਸੀਂ ਖੇਚਲਾ ਹੀ ਕਰੋ ਵੀ 25 ਜੂਨ ਦੇ ਲਗਭਗ ਟਰਾਂਸਪਲਾਂਟਿੰਗ ਕਰ ਦਿਓ, ਜ਼ਿਆਦਾ ਅਗੇਤੀ ਟਰਾਂਸਪਲਾਂਟਿੰਗ ਨਾ ਕਰੋ। ਜਦੋਂ ਤੁਹਾਡੇ PR 131 ਕਿਸਮ ਲੱਗੀ ਹੋਈ ਹੈ, 20 ਦਿਨ ਦੀ ਪਨੀਰੀ ਇੱਕ ਤੇਲ ਵਾਲੀ ਸਪਰੇਅ ਉਦੋਂ ਕਰੋ, ਇੱਕ ਜਦੋਂ ਤੁਹਾਡੀ ਪਨੀਰੀ 25 ਕੁ ਦਿਨ ਦੀ ਹੋ ਗਈ ਉਦੋਂ ਜਿਹੜੀ ਉਹਦੇ ਸਪਰੇਅ ਕਰੋ। 30 ਕੁ ਦਿਨ ਦੀ ਪਨੀਰੀ ਆਰਾਮ ਦੇ ਨਾਲ, 25-30 ਦਿਨ ਦੀ ਪਨੀਰੀ ਆਰਾਮ ਦੇ ਨਾਲ ਤਿਆਰ ਹੋ ਜਾਂਦੀ ਹੈ। ਪਨੀਰੀ ਬੀਜਣ ਤੋਂ ਪਹਿਲਾਂ 8-9 ਕਿਲੋ ਕਨਾਲ ਦੀ ਸੁਪਰ ਵੀ ਪਾ ਸਕਦੇ ਹੋ, 8-9 ਕਿਲੋ ਫਾਸਫੋਰਸ ਵੀ ਪਾ ਸਕਦੇ ਹੋ, 2-2.5 ਕਿਲੋ ਪੋਟਾਸ਼ ਵੀ ਪਾ ਸਕਦੇ ਹੋ, 33% 4 ਜਾਂ 5 ਕਿਲੋ ਜ਼ਿੰਕ ਵੀ ਜਿਹੜੀ ਤੁਸੀਂ ਜ਼ਮੀਨ ਦੇ ਹਿਸਾਬ ਦੇ ਨਾਲ ਪਾ ਸਕਦੇ ਹੋ। ਜੇ ਰੂੜੀ ਦੀ ਖਾਦ ਪਾਉਣੀ ਆ ਤਾਂ 4-5 ਸਾਲ ਪੁਰਾਣੀ ਜਾਂ 4 ਸਾਲ ਪੁਰਾਣੀ ਰੂੜੀ ਦੀ ਖਾਦ ਹੋਵੇ, ਨਵੀਂ ਰੂੜੀ ਦੀ ਖਾਦ ਨਾ ਹੋਵੇ। ਉਹਦੇ ਨਾਲ ਜਿਹੜੀ ਤੁਹਾਡੀ ਪਨੀਰੀ ਹੈ ਉਹਨੇ ਜਰਮੀਨੇਸ਼ਨ ਕੋਈ ਬਾਹਲਾ ਵਧੀਆ ਜਿਹੜਾ ਜਰਮੀਨੇਸ਼ਨ ਨਹੀਂ ਲੈਣਾ। ਇਹ ਨਾ ਸੋਚਿਆ ਕਰੋ ਯਾਰ ਵੀ ਸਰਕਾਰ ਨੇ 11 ਜੂਨ ਦੇ ਦਿੱਤੀ, ਆਪਾਂ ਵੀ 11 ਤਰੀਕ ਨੂੰ ਵੀ ਚੱਕ ਲਓ ਹਥਿਆਰ ਵੀ ਅਸੀਂ 11 10 11 ਜੂਨ ਨੂੰ ਆਪਾਂ ਝੋਨਾ ਲਾ ਦਿਆਂਗੇ। ਕਿਸਮਾਂ ਦੇ ਹਿਸਾਬ ਦੇ ਨਾਲ ਬਾਈ ਪਨੀਰੀ ਦਾ ਛਿੱਟਾ ਦਿਓ। ਜੇ ਤੁਸੀਂ 20 ਕਿੱਲੇ ਲਾਉਣੇ ਹੋ, ਇੱਕੋ ਲਖਤ ਤਾਂ 20 ਕਿੱਲੇ ਲੱਗਦੇ ਨਹੀਂ। ਹੁਣ ਵਿੱਚ ਕਿਸਾਨਾਂ ਨੇ ਕੀ ਕੀਤਾ, 15 ਜੂਨ ਨੂੰ ਨਾਲ ਤਾਂ ਮੁੱਛਲ ਦੀ ਪਨੀਰੀ ਦਾ ਛਿੱਟਾ ਦਿੱਤਾ, ਨਾਲ ਹੀ 18 ਦੀ ਪਨੀਰੀ ਦਾ ਛਿੱਟਾ ਦਿੱਤਾ, ਨਾਲ 131 ਦੀ ਪਨੀਰੀ ਦਾ ਛਿੱਟਾ ਦਿੱਤਾ। ਇਹੋ ਜਿਹੀ ਕਿਸੇ ਕੋਲੇ ਲੇਬਰ ਨਹੀਂ ਹੁੰਦੀ ਜਿਹੜੀ ਆਥਣ ਨੂੰ 20 ਕਿੱਲੇ ਲਾ ਦੇ। ਬਈ ਵਾਹਣ ਲਾਉਂਦੇ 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 ਪਨੀਰੀ ਪੱਕ ਜਾਂਦੀ ਆ। ਪਨੀਰੀ ਜੇ ਤੁਸੀਂ 15 ਜਾਂ 20 ਕਿੱਲੇ ਲਾਉਂਦੇ ਹੋ, ਤਿੰਨ ਚਾਰ ਭਾਗਾਂ ਦੇ ਵਿੱਚ ਵੰਡ ਕੇ ਪਨੀਰੀ ਦਾ ਤੁਸੀਂ ਛਿੱਟਾ ਦੇ ਲਓ। ਜਿਵੇਂ ਤੁਸੀਂ 18 ਪਹਿਲਾਂ ਲਾਉਣੀ ਹੈ, 18 ਨੂੰ 20 ਕੁ ਮਈ ਦੇ ਲਗਭਗ ਪਨੀਰੀ ਦਾ ਛਿੱਟਾ ਦੇ ਲਓ। ਬਾਸਮਤੀ ਹੈ ਤੇ 131 ਹੈ, ਉਹਦੀ ਤੁਸੀਂ 25 ਕੁ ਮਈ ਦੇ ਲਗਭਗ ਪਨੀਰੀ ਦਾ ਛਿੱਟਾ ਦੇ ਲਓ, ਵੀ 5-4 ਦਿਨ ਦਾ ਅੰਤਰ ਰਹੇ, ਆਪਾਂ ਨੂੰ ਫਿਰ ਦਿੱਕਤ ਨਾ ਹੋਵੇ। ਕਿਉਂਕਿ ਜਦੋਂ ਪਨੀਰੀ ਬਕਰੋੜ ਹੋ ਜਾਂਦੀ ਹੈ,